ਜਿਹੜੇ ਕਾਲੇ ਕਾਨੂੰਨ, ਜਿਹੜੇ 12 ਸੋਧਾਂ ਕੀਤੀਆਂ ਜਿਹੜਾ ਭਾਰਤ ਸਰਕਾਰ ਨੇ, ਉਹਦੇ ਵਿੱਚ 6 ਸੋਧਾਂ ਜਿਹੜੀਆਂ ਸਿੱਧੀਆਂ ਉਹ ਕਾਨੂੰਨ ਦੇ ਖਿਲਾਫ ਹੈ, ਜਿਹਦੇ ਵਿੱਚ ਬੋਲਣ ਵਾਲੇ ਲੋਕਾਂ ਦੇ ਉੱਤੇ ਡਾਕਾ ਵੱਜ ਰਿਹਾ, ਉਹ ਮੀਡੀਆ ਹੋਵੇ, ਉਹ ਜਥੇਬੰਦਕ ਤੌਰ ਤੇ ਲੋਕ ਹੋਣ। ਮੇਰੇ ਕਹਿਣ ਤੋਂ ਭਾਵ ਜਿਹੜਾ ਲੋਕਤੰਤਰ ਦਾ ਉਹ ਘਾਣ ਹੋਣ ਜਾ ਰਿਹਾ, ਉਸ ਨੂੰ ਬਚਾਉਣ ਵਾਸਤੇ ਜਿਹੜੀਆਂ ਜਥੇਬੰਦੀਆਂ ਉਹ ਐਕਟਿਵ ਹੋਈਆਂ ਹੈ ਤੇ ਉਹਨਾਂ ਨੂੰ ਕਾਲੇ ਕਾਨੂੰਨਾਂ ਨੂੰ, ਜਿਵੇਂ ਅਸੀਂ ਦਿੱਲੀ ਦੇ ਕਾਲੇ ਤਿੰਨ ਕਾਨੂੰਨ ਦਿੱਲੀ ਵਾਪਸ ਕਰਵਾ ਕੇ ਆਏ ਹਾਂ, ਉਸ ਦੇ ਆਧਾਰ ਤੇ ਇਹ ਵਾਪਸ ਕਰਾ ਕੇ ਰਹਾਂਗੇ। ਅੱਜ ਇਹ ਸਾਡਾ ਪਹਿਲਾ ਐਜੀਟੇਸ਼ਨ ਆ। ਇਹਦੇ ਮੁਤਾਬਕ ਚੱਲਦੇ ਚੱਲਦੇ ਜਿੱਦਾਂ ਅੱਗੇ ਪ੍ਰੋਗਰਾਮ ਬਣਨਗੇ, ਉਹਦੇ ਮੁਤਾਬਕ ਅਸੀਂ ਕੰਮ ਕਰਦੇ ਰਵਾਂਗੇ। ਪਰ ਅਸੀਂ ਸੰਯੁਕਤ ਮੋਰਚਾ ਜਿਹੜਾ ਕਪੂਰਥਲਾ, ਉਹਦੇ ਨਾਲ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਹੋਰ ਆ, ਉਹ ਵੀ ਸਾਡੇ ਨਾਲ ਆ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ ਆ ਜੀ, ਤਰਕਸ਼ੀਲ ਸੋਸਾਇਟੀ ਪੰਜਾਬ ਦਾ ਮੈਂ ਜ਼ੋਨ ਪ੍ਰੈਜ਼ੀਡੈਂਟ ਹਾਂ।
ਅੱਜ ਦੇ ਜਿਹੜਾ ਤੁਸੀਂ ਇੱਥੇ ਕਾਫੀ ਮਾਤਰਾ ਇਕੱਠ ਤੁਹਾਡਾ ਇਕੱਠਾ ਹੋਇਆ, ਕਿਸ ਮਕਸਦ ਨਾਲ ਹੋਇਆ?
ਬਿਲਕੁਲ ਜੀ, ਪਿਛਲੇ 25 ਅਗਸਤ 2023 ਨੂੰ ਭਾਰਤ ਦੀ ਲੋਕ ਸਭਾ ਦੇ ਵਿੱਚ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਆ, ਦੋ ਕਾਨੂੰਨ 1760, 1762 ਤੇ ਮੁੜ ਕੇ 1973 ਦਾ, ਤਿੰਨ ਇੰਡੀਅਨ ਪੀਨਲ ਕੋਡ ਜਿਹੜੇ ਚੱਲਦੇ ਸੀਗੇ, ਉਹਨਾਂ ਨੂੰ ਸੋਧ ਕਰਦੇ ਹੋਏ ਨਵੇਂ ਕਾਨੂੰਨਾਂ ਦਾ ਨਾਮ ਦਿੰਦੇ ਹੋਏ ਭਾਰਤ ਸਰਕਾਰ ਨੇ ਪਾਸ ਕਰਾਏ ਸੀ। ਲੋਕ ਸਭਾ ਦੇ ਬਹੁਤ ਵੱਡੇ ਮੈਂਬਰ ਜਿਹੜੇ ਆ, 143 ਦੇ ਲਗਭਗ ਮੈਂਬਰ ਜਿਹੜੇ ਆ, ਉਹ ਖਾਰਜ ਕਰਨ ਤੋਂ ਬਾਅਦ ਬਹੁਮਤੀ ਨਾਲ ਜ਼ੋਰ ਜ਼ਬਰਦਸਤੀ ਨਾਲ ਪਾਸ ਕਰਾਏ। 1 ਜੁਲਾਈ ਤੋਂ ਪੂਰੇ ਭਾਰਤ ਵਿੱਚ ਲਾਗੂ ਹੋ ਗਿਆ। ਇਹ ਲਾਗੂ ਹੋਣ ਦਿਆਂ ਸਾਰ ਹੀ ਪੁਲਿਸ ਨੂੰ ਔਰ ਪ੍ਰਸ਼ਾਸਨ ਨੂੰ ਬਹੁਤ ਸਾਰੇ ਅਧਿਕਾਰ ਜਿਹੜੇ ਮਿਲ ਗਏ ਆ। ਪਹਿਲਾਂ ਕੋਈ ਵੀ ਮਨੁੱਖ ਜਿਹੜਾ ਆ, ਉਹ ਆਪਣੇ ਸੰਵਿਧਾਨ ਦੀ 154 ਧਾਰਾ ਦੇ ਤਹਿਤ ਕਿਤੇ ਵੀ ਆਪਦੀ ਪ੍ਰੋਟੈਸਟ ਕਰ ਸਕਦਾ ਸੀ। ਹੁਣ ਅੱਜ ਜੇਕਰ ਉਹ ਪ੍ਰੋਟੈਸਟ ਕਰਦਾ, ਜੁਡੀਸ਼ਰੀ ਉਹਨੂੰ ਅਰੈਸਟ ਕਰਾ ਸਕਦੀ ਆ, ਪੁਲਿਸ ਉਹਨੂੰ 45 ਦਿਨ ਤੋਂ ਲੈ ਕੇ 60 ਦਿਨ ਦੀ ਹਰਾਸਮੈਂਟ ਕਰ ਸਕਦੀ ਆ। ਇਸ ਤੋਂ ਇਲਾਵਾ ਜੇ ਤੁਹਾਡੀ ਕਿਤੇ ਕੋਈ ਲੜਾਈ ਹੋ ਜਾਂਦੀ ਕਿਸੇ ਦੇ ਨਾਲ, ਤੁਸੀਂ ਪੁਲਿਸ ਥਾਣੇ ਵਿੱਚ ਜਾਂਦੇ ਹੋ, ਤੁਸੀਂ ਐਪਲੀਕੇਸ਼ਨ ਦਿੰਦੇ ਸੀ, ਪੁਲਿਸ ਨੂੰ ਮਾੜੀ ਮੋਟੀ ਝੂਠੀ ਸੱਚੀ ਉੱਤੇ ਕਾਰਵਾਈ ਕਰਨੀ ਪੈਂਦੀ ਸੀ। ਹੁਣ ਪੁਲਿਸ ਫ੍ਰੀ ਆ, ਚਾਹੇ ਉਹ ਕਾਰਵਾਈ ਕਰੇ ਚਾਹੇ ਨਾ ਕਰੇ। ਇਸ ਕਿਸਮ ਦੀਆਂ ਸੋਧਾਂ ਜਿਹੜੀਆਂ ਬਹੁਤ ਭਿਅੰਕਰ ਸੋਧਾਂ ਆ, ਅਸੀਂ ਇਹਨਾਂ ਸਾਰਿਆਂ ਨੂੰ ਰੱਦ ਕਰਦੇ ਹਾਂ।
ਤੁਸੀਂ ਇੱਥੇ ਇਕੱਠੇ ਹੋਏ ਹੋ, ਕਿ ਧਰਨਾ ਦਿੱਤਾ, ਕਿਸ ਸੰਬੰਧ ਦਿੱਤਾ?
ਮੈਂ ਰਿਸ਼ਪਾਲ ਸਿੰਘ, ਸੂਬਾਈ ਜਨਰਲ ਸਕੱਤਰ ਕਿਸਾਨ ਯੂਨੀਅਨ ਪੰਜਾਬ,
ਥੋੜ੍ਹਾ ਉੱਚਾ।
ਆਗੂ ਸੰਯੁਕਤ ਮੋਰਚਾ ਭਾਰਤ ਪੰਜਾਬ। ਅੱਜ ਅਸੀਂ ਸੰਯੁਕਤ ਮੋਰਚੇ ਵੱਲੋਂ ਜਿਹੜੇ ਸਰਕਾਰ ਨੇ ਨਵੇਂ ਲਾਅ, ਜਿਨ੍ਹਾਂ 'ਚ ਸੋਧ ਕੀਤੀ, IPC ਕਾਨੂੰਨ ਜਾਂ ਹੋਰ, ਉਹਨਾਂ ਦੇ ਸਬੰਧ 'ਚ ਇੱਥੇ ਆਏ ਆ। ਉਹਨਾਂ ਦੇ ਸਬੰਧ 'ਚ DC ਨੂੰ ਮੰਗ ਪੱਤਰ ਦੇਣਾ। ਹਾਲਾਤ ਇਹ ਆ ਵੀ ਜਦੋਂ ਕੋਈ ਵੀ ਪੋਲੀਟੀਕਲ ਪਾਰਟੀ ਇਹਨਾਂ ਤੇ ਨਹੀਂ ਬੋਲਦੀ, ਇਨਕਲਾਬੀ ਜਮਹੂਰੀ ਜਥੇਬੰਦੀਆਂ SKM ਇਹਦੇ ਖਿਲਾਫ ਜਿਹੜਾ ਉਹ ਲਗਾਤਾਰ ਧਰਨੇ, ਮੁਜ਼ਾਹਰੇ, DC ਜੀ ਨੂੰ ਮੰਗ ਪੱਤਰ ਦੇਣ ਜਾ ਰਿਹਾ। ਅਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਆਏ ਹਾਂ ਇੱਥੇ, ਇਸ ਕਰਕੇ ਬਹੁਤਾ ਇਕੱਠ ਵੀ ਨਹੀਂ ਹੋ ਸਕਿਆ। ਗਰਮੀ ਹੈ, ਇੱਕ ਸੀਜ਼ਨ ਵੀ ਆ, ਇਸ ਲਈ ਜਿੰਨੇ ਵੀ ਹੋ ਸਕੇ ਬੰਦੇ ਓਨੇ ਲਿਆ ਕੇ ਅਸੀਂ ਅੱਜ ਤਾਂ ਸਿਰਫ ਮੰਗ ਪੱਤਰ ਹੀ ਦੇਵਾਂਗੇ। ਉਸ ਤੋਂ ਬਾਅਦ ਜਦੋਂ ਵੀ ਥੋੜ੍ਹਾ ਰਿਲੀਫ ਮਿਲਦੀ ਹੈ ਗਰਮੀ ਤੋਂ, ਤੇ ਧਰਨਾ ਧੁਰਨਾ ਦੇਵਾਂਗੇ। ਦੇਖੋ।